ਜਿਹੜੇ ਇਹ ਮਹੀਨੇ 'ਚ ਇੱਕੀ ਪੋਹ ਤੋਂ ਇਹ ਇੱਕੀ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ, ਦੇਸੀ ਮਹੀਨਾ ਸੱਤ ਪੋਹ ਤੋਂ ਲੈ ਕੇ ਗੁਰੂ ਸਾਹਿਬ ਦੀਆਂ ਪਰਿਵਾਰ ਦੀਆਂ ਸਮੂਹ ਸੰਗਤਾਂ ਜੋ ਸ਼ਹੀਦੀਆਂ ਹੋਈਆਂ ਨੇ ਜੀ, ਉਹਨਾਂ ਨੂੰ ਸਮਰਪਿਤ ਇਹ ਸਮਾਗਮ ਕਰਾਏ ਜਾ ਰਹੇ ਨੇ। ਦਸਤਾਰ ਮੁਕਾਬਲੇ ਨੇ, ਕਵਿਤਾ ਮੁਕਾਬਲੇ ਨੇ, ਭੁਝੰਗੀ ਮੁਕਾਬਲੇ ਨੇ ਅਤੇ ਉਹਨਾਂ ਵਿੱਚ ਸਾਰੇ ਬੱਚਿਆਂ ਨੂੰ ਅਸੀਂ ਇਨਾਮ ਦੇਵਾਂਗੇ ਤਾਂ ਕਰਕੇ ਜੀ।
ਕਿੰਨਾ ਜ਼ਰੂਰੀ ਹੈਗਾ ਸੀ ਇਹ ਉਪਰਾਲਾ ਜੀ?
ਜਿੱਥੇ ਅੱਜ ਸਾਡੇ ਬੱਚਿਆਂ ਵਿੱਚ, ਸਾਡੇ ਪਰਿਵਾਰਾਂ 'ਚ ਸਿੱਖੀ ਸੰਬੰਧੀ ਜਿਹੜੀ ਘਟਦੀ ਆ ਰਹੀ ਅਵੇਅਰਨੈਸ, ਉਹਨੂੰ ਦੁਬਾਰਾ ਜਾਗਰੂਕ ਕਰਨ ਵਾਸਤੇ ਅਸੀਂ ਇਹ ਉਪਰਾਲੇ ਕੀਤੇ ਆ ਦਸਤਾਰ ਮੁਕਾਬਲਿਆਂ ਦੇ। ਚਲੋ ਕਿ ਆਹ ਜਿਹੜੇ ਦਿਨ ਚੱਲਦੇ ਪਏ ਨੇ, ਇਹ 'ਚ ਗੁਰੂ ਸਾਹਿਬ ਦੇ ਗੁਰੂ ਸਾਹਿਬ ਦੇ ਆਪਣੇ ਚਾਰੇ ਪੁੱਤਰ ਤੇ ਸਾਡੇ ਵਾਸਤੇ ਇਹਨਾਂ ਦਿਨਾਂ 'ਚ ਸ਼ਹੀਦ ਕਰਾਏ ਨੇ, ਉਹਨਾਂ ਨੂੰ ਸਮਰਪਿਤ, ਉਹਨਾਂ ਨੂੰ ਯਾਦ ਕਰਦੇ ਹੋਇਆਂ ਆਪਣੇ ਬੱਚਿਆਂ ਪਰਿਵਾਰਾਂ ਨੂੰ ਉਹਨਾਂ ਤੱਕ ਜਿਹੜਾ ਇਤਿਹਾਸ ਹੈ ਉਹ ਪਹੁੰਚਾਉਣ ਵਾਸਤੇ ਇਹ ਉਪਰਾਲਾ ਕੀਤਾ ਗਿਆ ਜੀ।
ਕਿੰਨੇ ਬੱਚੇ ਪਹੁੰਚੇ ਤੇ ਕਿੰਨੀ ਕਿਹੜੀ ਕਿਹੜੀ ਉਮਰ ਦੇ ਪਹੁੰਚੇ ਬੱਚੇ?
ਇਹ ਵੀਰ ਜੀ ਬੱਚੇ ਤੇ ਛੋਟੀ ਤੋਂ ਲੈ ਕੇ ਵੀ ਘੱਟੋ ਘੱਟ ਜਿਹੜਾ ਦਸਤਾਰ ਮੁਕਾਬਲਾ ਹੈ ਉਹ ਤੇ ਇਹ ਛੇ ਸਾਲ ਤੋਂ ਲੈ ਕੇ ਤੇ ਗਿਆਰਾਂ ਸਾਲ ਤੱਕ, ਅਤੇ ਉਸ ਤੋਂ ਉੱਪਰ ਜਿਹੜੀ ਵੱਡੀ ਕਲਾਸ ਹੈ ਉਹ ਸਾਰੇ ਬੱਚਿਆਂ ਦੇ ਮੁਕਾਬਲੇ ਹੋਏ ਨੇ। ਜਿਹੜੇ ਛੋਟੇ ਨੇ ਉਹ ਸਿਰਫ ਬਾਬਾ ਫਤਿਹ ਸਿੰਘ ਅਤੇ ਬਾਬਾ ਜ਼ੋਰਾਵਰ ਸਿੰਘ ਬਣ ਕੇ ਆਏ ਨੇ, ਉਹਦਾ ਲਿਬਾਸ ਪਾ ਕੇ ਆਏ ਨੇ, ਜਿਵੇਂ ਚੋਲਾ ਪਾਇਆ ਏ, ਦਮਾਲਾ ਬੰਨ੍ਹਿਆ ਏ, ਖੱਡੇ ਲਾ ਕੇ ਆਏ ਨੇ ਅਤੇ ਉਹ ਪਾ ਕੇ ਅਤੇ ਉਹ ਸਟੇਜ ਦੇ ਉੱਪਰ ਬਣ ਕੇ ਬਾਬਾ ਉਹਦੇ ਬਣ ਕੇ ਵਾਰਸ ਆਏ ਨੇ ਜੀ।
ਨੌਜਵਾਨਾਂ ਦੇ ਪਰਿਵਾਰਾਂ ਦੇ ਵਿੱਚ ਕਿੰਨਾ ਉਤਸ਼ਾਹ ਲੱਗ ਰਿਹਾ ਜੀ?
ਇਹ ਬਹੁਤ ਅੱਛਾ ਜੀ, ਲੋਕੀ ਚਾਹੁੰਦੇ ਸੀ ਵੀ ਸਾਨੂੰ ਦੱਸੋ ਵੀ ਅਸੀਂ ਕੀ ਕਰੀਏ, ਅਤੇ ਸਾਨੂੰ ਵੀ ਆਸ ਨਹੀਂ ਸੀ ਇੰਨੀ ਵੀ ਇੰਨਾ ਵਧੀਆ ਹੁੰਗਾਰਾ ਮਿਲੇਗਾ, ਪਰ ਸੰਗਤ ਵੱਲੋਂ ਬਹੁਤ ਵਧੀਆ ਰਿਸਪੋਂਸ ਮਿਲਿਆ ਜੀ ਸਾਨੂੰ।